ਨਾਰਾ ਤਕਬੀਰ, ਨਾਰਾ ਤਕਬੀਰ।
ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ। ਰੱਬ ਦੇ ਘਰ ਬਣੂ ਸਾਡੇ ਘਰ ਦੇ ਨੇੜੇ, ਚਲੋ ਹਰ ਟਾਈਮ ਪੰਜ ਟਾਈਮ ਹੀ ਰੱਬ ਦਾ ਨਾਂ ਕੰਨਾਂ 'ਚ ਪਊਗਾ। ਬਹੁਤ ਖੁਸ਼ੀ ਹੋ ਰਹੀ ਹੈ ਜੀ।
ਤੇ
ਬਹੁਤ ਬਹੁਤ ਧੰਨਵਾਦ ਇਮਾਮ ਸਾਹਿਬ ਦਾ ਵੀ ਪਹੁੰਚਣ ਤੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਜੀ ਬਸ ਪ੍ਰੇਰਨਾ ਰੱਬ ਨੇ ਹੀ, ਰੱਬ ਵੱਲੋਂ ਹੀ ਕਹਿ ਲਓ ਹੁਕਮ ਹੋਇਆ ਜੀ। ਮਤਲਬ ਇਹ ਚੀਜ਼ ਦੀ ਵੀ ਘਾਟ ਤਾਂ ਬਹੁਤ ਸਮੇਂ ਤੋਂ ਸੀ, ਪਰ ਇਸ ਬਸ ਹੁਣ ਰੱਬ ਨੇ ਕਰਵਾਉਣਾ ਸੀ ਚੰਗਾ ਕੰਮ ਕੋਈ ਕਹਿ ਲਓ ਜੀ, ਬਸ ਉਹਨਾਂ ਵੱਲੋਂ ਹੀ ਹੁਕਮ ਹੋਇਆ ਤਾਂ ਉਹ ਹੋ ਗਿਆ ਜੀ। ਉਹ ਮਾੜੀਆਂ ਗੱਲਾਂ ਨੇ ਜੀ, ਸਾਡਾ ਤਾਂ ਹੁਣ ਅਸੀਂ ਸ਼ੁਰੂ ਤੋਂ ਹੀ ਜਦ ਬਚਪਨ ਤੋਂ ਹੀ ਦੇਖਦੇ ਆਉਂਦੇ ਹਾਂ, ਸਾਡਾ ਕੋਈ ਵੀ ਫਰਕ ਨਹੀਂ। ਅਸੀਂ ਵਿਆਹ ਖੁਸ਼ੀ ਗਮੀ ਸਾਰੇ ਇੱਕ ਦੂ ਮੁਸਲਮ ਭਾਈਚਾਰੇ ਨਾਲ ਸਾਰੇ ਆਉਂਦੇ ਜਾਂਦੇ ਹਾਂ, ਕੋਈ ਫਰਕ ਹੀ ਹੈ ਨਹੀਂ ਸਾਡਾ ਤਾਂ ਜੀ। ਸਾਰੇ ਰਲ ਮਿਲ ਕੇ ਇਕੱਠੇ ਰਹਿੰਦੇ ਆਂਗੇ, ਉਹ ਗੁਰਦੁਆਰੇ ਆਉਂਦੇ ਜਾਂਦੇ ਆ, ਅਸੀਂ ਉਹਨਾਂ ਦੇ ਦੁਖੀ ਸੁੱਖ ਜਾਂਦੇ ਹਾਂ, ਉਹ ਸਾਡੇ ਆਉਂਦੇ ਆ, ਕੋਈ ਫਰਕ ਹੀ ਹੈ ਨਹੀਂ ਜੀ।
ਦੇਖੋ ਜੀ, ਸ਼ਾਹੀ ਇਮਾਮ ਸਾਹਿਬ ਦੇ ਬੋਲਾਂ ਵਿੱਚ ਸਭ ਦੇ ਬੋਲ ਨੇ, ਉਹ ਹਾਥੀ ਦੇ ਪੈਰ ਸਭ ਦਾ ਪੈਰ। ਉਹਨਾਂ ਨੇ ਜਿਹੜੀ ਡੂੰਘੀ ਗੱਲ ਉੱਥੇ ਕਰਨੀ ਸੀ ਤੇ ਇੱਥੇ ਕਰਨੀ ਸੀ, ਉਹ ਕਰਤੀ ਹੈ। ਤੇ ਸਾਡੇ ਵੀਰ ਨੂੰ ਬਹੁਤ ਬਹੁਤ ਮੁਬਾਰਕਬਾਦ ਜਿਹੜਾ ਉਹਨਾਂ ਨੇ ਕਦਮ ਚੁੱਕਿਆ, ਆਪਣੀ ਜ਼ਮੀਨ ਮਸਜਿਦ ਵਾਸਤੇ ਦੇਣਾ, ਮੈਨੂੰ ਲੱਗਦਾ ਹੈ ਪੂਰੇ ਦੇਸ਼ ਵਾਸਤੇ, ਦੁਨੀਆ ਵਾਸਤੇ ਮਿਸਾਲ ਹੈ। ਤੇ ਇਮਾਮ ਸਾਹਿਬ ਨੇ ਸ਼ਾਹੀ ਇਮਾਮ ਸਾਹਿਬ ਨੇ ਸਾਂਝੀ ਵਾਰਤਾ ਦੀ ਗੱਲ ਕੀਤੀ ਹੈ, ਤੇ ਮੈਂ ਉੱਥੇ ਵੀ ਲਫ਼ਜ਼ ਕਹੇ ਸੀ, ਮੈਂ ਤਾਂ ਇੱਕ ਨਿਮਾਣਾ ਜਿਹਾ ਇਨਸਾਨ ਹੁੰਦੇ ਇਹ ਕਹਿ ਸਕਦਾ ਕਿ ਬਾਬਾ ਫਰੀਦ ਜੀ ਨੇ ਕਿਹਾ ਹੈ ਕਿ Punjab Punjabi ਹੋਣ ਦੀ ਪਹਿਲੀ ਸ਼ਰਤ ਇੱਕ ਆਸ਼ਿਕ ਹੋਣਾ ਹੈ, ਆਸ਼ਿਕ ਉਸਦਾ ਜਿਸ ਨੂੰ ਮੈਂ ਜਾਣਦਾ ਨਹੀਂ। ਤੇ ਉਸ ਸ਼ਰਤ ਨੂੰ ਇਹ ਨਿਭਾ ਰਹੇ ਨੇ ਤੇ ਆਪਾਂ ਸਭ ਨੂੰ ਪ੍ਰੇਰਨਾ ਦੇ ਰਹੇ ਨੇ। ਜਦੋਂ ਇੱਥੇ ਰੱਬ ਦਾ ਨਾਮ ਗੂੰਜੇਗਾ, ਸਾਂਝੀ ਵਾਰਤਾ ਫੈਲੇਗੀ, ਚੰਗੇ ਇਨਸਾਨ ਬਣਨਗੇ ਤੇ ਉਹਨਾਂ ਵਿੱਚ ਇਹਨਾਂ ਦੀ ਨੇਕੀ ਵੀ ਗੂੰਜੇਗੀ। ਇਹਨਾਂ ਵਾਸਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਪੂਰੇ ਪਿੰਡ ਨੂੰ ਬਹੁਤ ਮੁਬਾਰਕਬਾਦ, ਸਾਡੇ ਹਲਕੇ ਅਮਰਗੜ੍ਹ ਨੂੰ, ਮਲੇਰਕੋਟਲੇ ਨੂੰ ਮੁਬਾਰਕਬਾਦ, Punjab ਨੂੰ ਤੇ ਦੇਸ਼ ਨੂੰ ਮੁਬਾਰਕਬਾਦ। ਤੇ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਸ਼ਾਹੀ ਇਮਾਮ ਸਾਹਿਬ ਦਾ ਜਿਹੜੇ ਇੱਥੇ ਆਏ ਨੇ ਇਸ ਸ਼ੁਭ ਦਿਨ ਤੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਆਪਾਂ ਜ਼ਿਲ੍ਹਾ ਮਲੇਰਕੋਟਲਾ ਦਾ ਪਿੰਡ ਹੈ ਉਮਰਪੁਰਾ, ਉੱਥੇ ਖੜ੍ਹੇ ਹਾਂ ਔਰ ਇਸ ਪਿੰਡ ਦੇ ਵਿੱਚ ਜਿਹੜਾ ਮੁਸਲਮਾਨ ਭਾਈਚਾਰਾ ਹੈ, ਉਹਨਾਂ ਦੇ ਕੋਲ ਮਸਜਿਦ ਦੇ ਲਈ ਜਗ੍ਹਾ ਨਹੀਂ ਸੀਗੀ ਔਰ ਉਹ ਆਪਣੇ ਘਰ 'ਚ ਹੀ ਨਮਾਜ਼ ਪੜ੍ਹਦੇ ਸੀ ਜਾਂ ਆਸ-ਪਾਸ ਦੇ ਕਿਸੇ ਵੱਡੇ ਪਿੰਡ ਦੇ ਵਿੱਚ ਨਮਾਜ਼ ਪੜ੍ਹਨ ਲਈ ਸ਼ੁੱਕਰਵਾਰ ਨੂੰ ਜਾਂਦੇ ਸੀ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਦੇ ਹੀ ਜ਼ਿਮੀਂਦਾਰ ਭਾਈਚਾਰੇ ਨੇ ਉਹਨਾਂ ਦੀ ਇਸ ਤਕਲੀਫ ਨੂੰ ਮਹਿਸੂਸ ਕੀਤਾ ਤੇ ਉਹਨਾਂ ਨੇ ਆਪਣੇ ਵੱਲੋਂ ਮੇਨ ਸੜਕ ਦੇ ਉੱਤੇ ਇਹ ਮਸਜਿਦ ਦੇ ਲਈ ਜਗ੍ਹਾ ਜਿਹੜੀ ਹੈ ਇੱਕ ਸਿੱਖ ਪਰਿਵਾਰ ਨੇ ਜਿਹੜੀ ਹੈ ਮੁਸਲਮਾਨਾਂ ਨੂੰ ਨਮਾਜ਼ ਪੜ੍ਹਨ ਦੇ ਲਈ ਡੋਨੇਟ ਕੀਤੀ ਹੈ। ਮੈਂ ਸਮਝਦਾ ਹਾਂ ਕਿ ਅੱਜ ਦੇ ਦੌਰ 'ਚ ਜਦੋਂ ਕਿ ਭਾਰਤ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਨਫ਼ਰਤ ਫੈਲਾਉਣਾ ਚਾਹੁੰਦੇ ਨੇ ਔਰ ਬਹੁਤ ਸਾਰੇ ਲੋਕ ਸਿਰਫ ਧਰਮ ਦੇ ਨਾਂ ਦੇ ਉੱਤੇ ਵੰਡੀਆਂ ਪਾ ਕੇ ਹੀ ਸ਼ਾਇਦ ਸਿਆਸਤ ਕਰਨਾ ਚਾਹੁੰਦੇ ਨੇ, ਤੇ ਇੱਕ ਵਾਰੀ ਫਿਰ Punjab ਦੀ ਧਰਤੀ ਤੋਂ ਇੱਕ ਮੁਹੱਬਤ ਦਾ ਸੁਨੇਹਾ, Punjab ਦੀ ਧਰਤੀ ਤੋਂ ਪਿਆਰ ਦਾ ਸੁਨੇਹਾ ਜਿਹੜਾ ਹੈ ਉਹ ਇਸ ਪਿੰਡ ਦੇ ਸਿੱਖ ਭਾਈਚਾਰੇ ਨੇ ਜਿਹੜਾ ਹੈ ਉਹ ਪੂਰੇ Punjab ਵੱਲੋਂ ਪੂਰੇ ਭਾਰਤ ਨੂੰ ਭੇਜਿਆ ਜੀ।